ਆ ਚਾਰ ਸੌ ਤੇ ਪਚਾਨਵੇਂ ਦੀ ਰੇਂਜ ਆਏਗਾ, ਨਾਲ ਇਹਦੇ ਨਾਲ ਬਾਟਮ ਆਏਗੀ, ਨਾਲ ਕਾਟਨ ਦੁਪੱਟਾ।
ਚਾਰ ਸੌ ਪਚਾਨਵੇਂ।
ਬਹੁਤ ਪਿਆਰੀ ਜਿਹੀ ਵੇਖੋ, ਨਾਲ ਦੁਪੱਟਾ ਆਊਗਾ। ਆ ਵੀ ਚੀਜ਼ ਸ਼ੇਡ ਬਹੁਤ ਆ ਵੀ ਚੀਜ਼ ਬਹੁਤ ਬਾਜੂ ਦੀ ਫੁੱਲ ਲੇਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਫਿਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਾਂ ਚੱਲੇ ਆਂ ਫੇਰ ਸ਼ਾਪਿੰਗ ਦੇ ਲਈ। ਜਦ ਤੱਕ ਆ ਮੁੰਡਾ ਵਿਆਹਿਆ ਨਹੀਂ ਜਾਂਦਾ, ਸਾਡੀ ਸ਼ਾਪਿੰਗ ਨਹੀਂ ਸੀ ਠੀਕ ਆਉਣੀ। ਮੰਮੀ, ਗੁਰਪ੍ਰੀਤ, ਅਮਰਤ, ਇੰਦਰਜੀਤ ਔਰ ਵਿਆਹ ਵਾਲਾ ਮੁੰਡਾ। ਇਹਨੂੰ ਸਪੈਸ਼ਲ ਦੇਖ ਲੈ ਟ੍ਰੀਟਮੈਂਟ ਜੇ ਦੇ ਕੇ ਲੈ ਕੇ ਚੱਲੇ।
ਚੜਾਈ ਆ ਥੱਲੇ ਆਪਣੇ।
ਹਾਂ, ਦੇਖ ਲਾ, ਅਸੀਂ ਆਪ ਬੈਠਣ ਵਾਲੀ ਸੀਟ ਬੁੱਕ ਕੀਤੀ ਆ, ਇਹਨੂੰ ਸਲੀਪਰ ਕਰਵਾਈ ਆ।
ਇਹਦਾ ਪਾਰਟਨਰ ਅਜੇ ਘਰੇ ਰਹਿ ਗਿਆ, ਨਹੀਂ ਉਹ ਨਾਲ ਆਉਣਾ ਸੀ।
ਸਹੀ ਗੱਲ ਆ, ਇਹ ਅਜੇ ਉਹਦੇ ਵਾਲੀ ਸੀਟ ਤੇ ਵੀ ਮੱਲੀ ਬੈਠਾ। ਸੋ ਚਲੋ ਜੀ, ਅੱਜ ਇੱਕ ਬੰਦਾ ਸਾਡਾ ਘਰੇ ਆ ਤੇ ਉਹ ਕੱਲ ਨੱਚ ਵੱਧ ਲਿਆ ਤੀਆਂ ਤੇ, ਤਾਂ ਕਰਕੇ ਫਿਰ ਢੂਹੀ ਦੁਖਣ ਲੱਗ ਗਈ ਉਹਦੀ, ਫਿਰ ਉਹ ਘਰ ਛੱਡਿਆ ਸੀ। ਤੇ ਹੁਣ ਆਪਾਂ ਚੱਲੇ ਆ, ਚੱਲੇ ਕਿੱਥੇ ਆਪਾਂ? ਜਲੰਧਰ ਵੱਲ, ਜਲੰਧਰ ਵਾਲੀ ਸਾਈਡ ਨੂੰ ਚੱਲੇ ਆ, ਖਿਲਚੀਆਂ ਚੱਲੇ ਆ ਆਪਾਂ। ਤੇ ਦੇਖਦੇ ਆ ਹੁਣ ਉੱਥੇ ਜਾ ਕੇ ਕੀ ਪਸੰਦ ਆਉਂਦਾ ਤੇ ਕੀ ਖਰੀਦਦੇ ਆ ਆਪਾਂ। ਕੁਛ ਨਾ ਕੁਛ ਤਾਂ ਖਰੀਦ ਕੇ ਲੈ ਕੇ ਆਵਾਂਗੇ, ਕਿਉਂਕਿ ਸੁੱਕੇ ਤਾਂ ਆਪਾਂ ਮੁੜਦੇ ਨਹੀਂ ਹੁੰਦੇ ਕਿਤੋਂ ਵੀ।
ਬਈ ਭਰਿਆ ਜਾਂਦਾ ਇਹ ਭਰਿਆ।
ਹੈ ਯਾਰ, ਫਿਰ ਉਧਰ ਹੜ ਹੁੜ ਨਹੀਂ ਆਏ ਹੋਏ ਹੈਗੇ। ਬਿਆਸ ਦੇ ਦਰਿਆ ਤੇ ਆ ਗਏ, ਦਰਿਆ ਤੇ ਇੰਨੇ ਥੱਕ ਕੇ ਬੈਠੇ ਬੈਠੇ ਹੁਣ ਤਾਂ ਸ਼ਬਦ ਵੀ ਨਹੀਂ ਨਿਕਲ ਰਹੇ ਮੂੰਹ ਚੋਂ। ਐ
ਹੁਣ ਤਾਂ ਇਹ ਆਪਾਂ ਮਾਝੇ ਜਾ ਗਏ ਫਿਰ।
ਪਤਾ ਨਹੀਂ ਕੀ ਚ ਆ ਗਏ। ਲਓ ਵੀ ਪਹੁੰਚ ਗਏ ਆਪਾਂ ਪੂਰੇ ਦੋ ਘੰਟਿਆਂ ਬਾਅਦ ਖਿਲਚੀਆਂ। ਕਿੱਦਾਂ ਦਾ ਰਿਹਾ ਸਫ਼ਰ?
ਇਹ ਗੱਡੀ ਤਾਂ ਨਹੀਂ ਰੱਖਣੀ
ਬਹੁਤ ਵਧੀਆ ਰਿਹਾ, ਥੱਕ ਗਏ ਸੀ।
ਜਿਹੜੀ ਗੱਡੀ 'ਚ ਕਹਿੰਦੇ ਰੱਖੀ ਦੀ ਨਹੀਂ ਪਾਵਰ ਬੈਂਕ।
ਥੱਕ ਗਏ ਅਸੀਂ।
ਫਿਰ ਹੁਣ ਮੈਂ
ਮੈਂ ਫੜਦਾ, ਖੜ ਜਾ, ਸਬਰ ਕਰ ਲਾ।
ਕੌਣ ਕੀ ਨਹੀਂ ਆਇਆ?
ਚਲੋ ਆਓ ਜੀ, ਹੁਣ ਇੱਥੇ ਖਾਲੀ ਇੰਨਾ ਟਾਈਮ ਲੱਗਣਾ ਖਾਨੀ ਨਹੀਂ ਆਪਾਂ ਨੂੰ, ਜਿੰਨਾ ਟਾਈਮ ਸਾਨੂੰ ਆਉਣ ਚ ਲੱਗ ਗਿਆ। ਲਓ ਜੀ, ਖਿਲਚੀਆਂ ਆਪਾਂ ਸਪੈਸ਼ਲ ਆਏ ਆ ਅੱਜ ਪੱਪੂ ਸ਼ਾਹ ਕਲਾਥ ਹਾਊਸ ਤੇ, ਤੇ ਸ਼ਾਪ ਤੇ ਆ ਚੁੱਕੇ ਆ ਆਪਾਂ। ਤੇ ਰੱਖੜੀ ਸੇਲ ਧਮਾਕਾ ਚੱਲ ਰਿਹਾ ਇਹਨਾਂ ਕੋਲ, ਤੇ ਆਪਾਂ ਚੱਲਦੇ ਆ ਅੰਦਰ। ਬਾਹਰ ਵੀ ਇਹਨਾਂ ਨੇ ਬਹੁਤ
ਲਓ ਵੀ ਪੱਪੂ ਸ਼ਾਹ ਕਲਾਥ ਹਾਊਸ ਤੇ ਪਹੁੰਚ ਗਏ ਆਪਾਂ।
ਸੇਲ ਲਗਾਈ ਹੋਈ ਆ ਸੂਟਸ ਵਗੈਰਾ ਦੀ।
ਇੱਥੇ ਰੱਖੜੀ ਦੀ ਸੇਲ ਲੱਗੀ ਆ, ਦੇਖੋ।
ਯੈਸ, ਚਲੋ ਲਓ ਜੀ,
ਆਹ ਕੱਪੜਾ ਇਹ ਤਿੰਨ ਸੌ ਨੱਬੇ ਦਾ ਸਹੀ ਹੈ, ਤਿੰਨ ਲੱਖ ਪੰਜ ਸੌ, ਤਿੰਨ ਲੱਖ ਲੈ ਹਜ਼ਾਰ ਦਾ ਪੈਣਾ। ਇੱਕ ਤਿੰਨ ਸੌ ਨੱਬੇ ਦਾ ਵਾ, ਅਜੇ ਤਿੰਨ ਨਾਲ ਕਿਤੇ ਹਜ਼ਾਰ ਦਾ।
ਸਤਿ ਸ਼੍ਰੀ ਅਕਾਲ ਭਾਜੀ।
ਅੱਜ ਆਪਾਂ ਸੂਟਾਂ ਦੀ ਕਲੈਕਸ਼ਨ
ਲਓ ਜੀ, ਪਹੁੰਚ ਗਏ ਆਪਾਂ।
ਬਲੌਗਰ ਬਲੌਗਰ ਇਕੱਠੇ ਹੋਏ ਪਏ ਨੇ।
ਹਾਂ, ਸਾਰੇ ਬਲੌਗਰ ਇਕੱਠੇ ਹੀ। ਚਲੋ ਦੇਖਦੇ ਆ ਕੀ ਪਸੰਦ ਆਉਂਦਾ।
ਇੱਕ ਬਲੌਗਰ ਹਲੇ ਆਇਆ ਨਹੀਂ ਸਾਡਾ ਉਹ ਟਾਈਮ ਤੇ।
ਆ ਚਾਰ ਸੌ ਤੇ ਪਚਾਨਵੇਂ ਦੀ ਰੇਂਜ ਆਏਗਾ, ਨਾਲ ਇਹਦੇ ਨਾਲ ਬਾਟਮ ਆਏਗੀ, ਨਾਲ ਕਾਟਨ ਦੁਪੱਟਾ।
ਚਾਰ ਸੌ ਪਚਾਨਵੇਂ।
ਚਾਰ ਸੌ ਪਚਾਨਵੇਂ ਦੀ ਰੇਂਜ 'ਚ। ਹਾਂਜੀ ਹਾਂ, ਉਹ ਫੜ ਲਓ ਭਾਜੀ ਫੋਨ ਤੁਸੀਂ ਆ ਕੇ, ਉਹ ਫੋਨ ਫੜ ਲਓ।
ਬਹੁਤ ਡਿਫਰੈਂਟ ਚੀਜ਼ ਹੈਗੀ, ਨਾਲ ਦੁਪੱਟਾ ਪਿਓਰ ਕਾਟਨ ਦਾ ਹੈਗਾ। ਦੇਖੋ, ਪਿਓਰ ਕਾਟਨ। ਅਭੀ ਮੈਮ ਮੈਂ ਚਾਰ ਸੌ ਪਚਾਨਵੇਂ ਦੀ ਰੇਂਜ ਆਏਗਾ।
ਇਹ ਵੀ ਚਾਰ ਸੌ ਪਚਾਨਵੇਂ ਦੀ ਰੇਂਜ 'ਚ ਹੀ,
ਬਿਲਕੁਲ ਆ ਰਹੇ ਹੋ ਅਭੀ ਚਾਰ ਸੌ ਪਚਾਨਵੇਂ ਦੀ ਰੇਂਜ,
ਚਾਰ ਸੌ ਪਚਾਨਵੇਂ ਵਾਲੇ ਨੇ ਇਹ।
ਅਭੀ ਚਾਰ ਸੌ ਪਚਾਨਵੇਂ ਦੀ ਰੇਂਜ ਹੈਗਾ।
ਆ ਵੀ ਚਾਰ ਸੌ ਪਚਾਨਵੇਂ
ਉਹ ਵੀ ਚਾਰ ਸੌ ਪਚਾਨਵੇਂ।
ਇਹ ਵੀ ਚਾਰ ਸੌ ਪਚਾਨਵੇਂ ਜੀ।
ਦੇਖੋ ਮੈਮ, ਚਾਰ ਸੌ ਪਚਾਨਵੇਂ ਦੀ ਰੇਂਜ ਹੈਗੇ ਸਾਰੇ, ਠੀਕ ਹੈ। ਡਿਫਰੈਂਟ ਜਿਹੀ ਹੈਗੀ ਚੀਜ਼, ਜਿੱਦਾਂ ਮਰਜ਼ੀ ਯੂਜ਼ ਕਰੋ, ਕੋਈ ਪ੍ਰੋਬਲਮ ਨਹੀਂ ਆਏਗੀ।
ਸਾਰੇ ਚਾਰ ਸੌ ਪਚਾਨਵੇਂ ਦੀ ਰੇਂਜ ਨੇ।
ਹੂੰ ਸਾਰੇ ਤੁਹਾਨੂੰ ਮਿਲ ਜਾਣੇ ਚਾਰ ਸੌ ਪਚਾਨਵੇਂ ਦੀ ਰੇਂਜ,
ਵਧੀਆ ਕੁਆਲਿਟੀ ਆ ਵੈਸੇ, ਚਾਰ ਸੌ
ਲਾ ਅੱਗੇ ਵੈਰਾਈਟੀ।
ਪਿਓਰ ਕਾਟਨ।
ਪਚਾਨਵੇਂ ਦੀ ਰੇਂਜ 'ਚ।
ਹਲੋ ਮੈਮ, ਇੱਕ ਆਹ ਚੀਜ਼ ਆਏਗੀ, ਅਭੀ ਚੀਜ਼ ਬਹੁਤ ਪਿਆਰੀ ਹੈਗੀ, ਸੌ ਤੇ ਪਚਾਨਵੇਂ ਦੀ ਰੇਂਜ ਚ ਆਏਗਾ।
ਚਾਰ ਸੌ ਪਚਾਨਵੇਂ,
ਉਹ ਬਾਈ ਦੇ ਲਾ ਦੇ, ਆ ਲਾ ਦੇ, ਇਹ ਵੀ ਲਾ ਲਾ।
ਛੇ ਸੌ ਪਚਾਨਵੇਂ।
ਛੇ ਸੌ ਤੇ ਪਚਾਨਵੇਂ ਦੀ ਰੇਂਜ ਚ ਹੈਗਾ।
ਇਹ ਛੇ ਸੌ ਪਚਾਨਵੇਂ ਦੀ, ਛੇ ਸੌ ਪਚਾਨਵੇਂ ਦੀ ਰੇਂਜ 'ਚ।
ਆ ਵੀ ਚੀਜ਼ ਬਹੁਤ ਪਿਆਰੀ ਹੈਗੀ ਜੀ। ਇਹਦੇ ਨਾਲ ਪੂਰਾ ਮੈਮ ਢਾਈ ਮੀਟਰ ਸ਼ਰਟ ਦੀ ਬੋਟ ਸ਼ਰਟ ਆਏਗੀ, ਠੀਕ ਹੈ। ਦੇਖੋ ਇਹਦੀ ਤਿੰਨ ਮੀਟਰ ਬਾਟਮ ਆਏਗੀ, ਨਾਲ ਬਾਟਮ ਤੇ ਵਰਕ ਆਏਗਾ, ਠੀਕ ਆ। ਪਹੁੰਚੇ ਵਰਕ ਹੈਗੇ ਜੀ, ਠੀਕ ਹੈ ਮੈਮ। ਨਾਲ ਦੁਪੱਟਾ ਵੀ ਬਹੁਤ ਪਿਆਰਾ ਹੈ, ਡਿਫਰੈਂਟ ਜਿਹੀ ਚੀਜ਼ ਹੈਗੀ ਹੈ। ਨਾਲ ਦੁਪੱਟਾ ਇਹਦੇ ਨਾਲ ਕੋਟਾ ਡੋਰੀ ਹੈਗਾ ਮੈਮ, ਠੀਕ ਹੈ ਜੀ। ਇੱਕ ਆ ਵੀ ਚੀਜ਼ ਬਹੁਤ ਪਿਆਰੀ ਹੈਗੀ, ਡਿਫਰੈਂਟ ਜੀ। ਲੋ, ਇੱਕ ਆ ਸੱਤ ਸੌ ਤੇ ਪਚਾਨਵੇਂ ਦੀ ਰੇਂਜ ਚ ਹੈਗਾ ਜੋ, ਆ ਵੀ ਬਹੁਤ ਡਿਫਰੈਂਟ ਹੈਗਾ ਜੀ।
ਸੱਤ ਸੌ ਪਚਾਨਵੇਂ। ਰੇਟ ਬਾਈ ਸੁਣੀ ਜਾਏ ਨਾਲ ਦੀ ਨਾਲ।
ਹਾਂ, ਸੱਤ ਸੌ ਪਚਾਨਵੇਂ।
ਸੱਤ ਸੌ ਤੇ ਪਚਾਨਵੇਂ, ਬਹੁਤ ਡਿਫਰੈਂਟ ਜਿਹੀ ਚੀਜ਼ ਹੈ। ਬੇਸ ਵੀ ਅਲੱਗ ਹੈਗਾ, ਪ੍ਰਿੰਟ ਵੀ ਡਿਫਰੈਂਟ ਹੈਗਾ, ਬਣਿਆ ਵੀ ਸੋਹਣਾ ਲੱਗੇਗਾ।
ਨੈਕ ਦੇ ਉੱਪਰ ਐਮਬ੍ਰੋਇਡਰੀ,
ਨਾਲ ਇਹਦੇ ਨਾਲ ਤਿੰਨ ਮੀਟਰ ਬਾਟਮ, ਨਾਲ ਆ ਦੁਪੱਟਾ ਆਏਗਾ ਡਿਜ਼ਾਈਨਰ।
ਘੇਰੇ ਦੇ ਉੱਪਰ ਵੀ।
ਉਹ ਡਿਸਕਨੈਕਟ ਹੋ ਗਿਆ, ਮੈਂ
ਦੇਖੋ ਡਿਫਰੈਂਟ ਜਿਹੀ ਚੀਜ਼ ਹੈ।
ਨੋਇਜ਼ ਕੈਂਸਲੇਸ਼ਨ ਸੀ ਉਹ ਤਾਂ।
ਦੇਖੋ ਆ ਵੀ ਚੀਜ਼ ਸੋਹਣੀ ਹੈਗੀ,
ਇੱਥੇ ਵਾਲਾ
ਠੀਕ ਹੈ। ਨਾਲ ਦੁਪੱਟਾ ਹੀ ਬਹੁਤ ਪਿਆਰਾ ਹੈਗਾ ਜੋ। ਆਹ ਡਿਜ਼ਾਈਨਰ ਚੀਜ਼ਾਂ ਆਉਂਦੀਆਂ ਨਾਲ, ਠੀਕ ਹੈ ਜੀ। ਸਾਡੀ ਖੁਦ ਹੀ ਟੈ- ਤਿਆਰ ਕੀਤਾ ਹੁੰਦਾ ਪੱਪੂ ਸ਼ਾਹ ਕਲਾਥ ਹਾਊਸ ਨੇ, ਸਾਡੀ ਖੁਦ ਦੀਆਂ ਫੈਕਟਰੀਆਂ। ਬਹੁਤ ਪਿਆਰੀ ਜੋ, ਵੇਖੋ ਨਾਲ ਦੁਪੱਟਾ। ਆਹ ਵੀ ਚੀਜ਼ ਹੈ, ਸ਼ੇਡ ਬਹੁਤ ਸੋਹਣੀ ਹੈ। ਲਓ ਜੀ, ਆਹ ਵੀ ਚੀਜ਼ ਬਹੁਤ ਡਿਫਰੈਂਟ ਹੈਗਾ ਜੋ, ਨਾਲ ਦੁਪੱਟਾ ਇਹਦੇ ਨਾਲ ਦੋ ਸ਼ੇਡ।
ਇੰਨੇ ਕੀ ਰੇਂਜ, ਕੀ ਰੇਂਜ ਨੇ?
ਹਾਂਜੀ, ਸੱਤ ਸੌ ਤੇ ਪਚਾਨਵੇਂ ਦੀ ਰੇਂਜ ਆਏਗਾ। ਦੋਨੇ ਸ਼ੇਡ ਦੋਨੇ ਬੈਟਰ ਹੈਗੇ ਆ। ਨਿਓਨ ਪ੍ਰਿੰਟ ਵੀ ਸੋਹਣਾ, ਆ ਵੀ ਬੈਟਰ ਹੈਗਾ ਜੀ, ਠੀਕ ਹੈ ਜੀ।
ਹੂੰ, ਸੋਹਣੇ।
ਡਿਫਰੈਂਟ ਹੈਗੇ ਆ ਵੀ ਚੀਜ਼ਾਂ। ਇੱਕ ਆ ਵੀ ਚੀਜ਼ ਬਹੁਤ ਪਿਆਰੀ, ਠੀਕ ਹੈ ਜੀ। ਮੈਚਿੰਗ ਸੂਟ ਆਏਗਾ, ਨਾਲ ਇਹਦੇ ਨਾਲ ਦੁਪੱਟਾ ਪਿਓਰ ਆਏਗਾ।
ਜਿਵੇਂ ਉਹਨਾਂ ਦਾ ਇਹਨਾਂ ਨੂੰ ਇੱਕ ਸੈੱਟ ਪੁੱਛ ਲਾਂਗੇ।
ਜਿਹੜਾ ਸਹੀ ਲੱਗਦਾ ਉਹ ਸਾਈਡ ਕਰਾ ਲਓ। ਪਚਾਨਵੇਂ ਦੇ ਆ ਬਾਜੂ ਵਿਦ ਪਹੁੰਚੇ ਵੀ ਬਣੇ ਇਹਦੇ ਮੈਮ, ਠੀਕ ਹੈ ਜੀ।
ਛੇ ਸੌ ਪਚਾਨਵੇਂ।
ਪਹੁੰਚੇ ਆਉਣਗੇ, ਆ ਬਾਜੂ ਆਉਣਗੇ, ਨਾਲ ਦੁਪੱਟਾ ਮਸਲੀਨ ਦਾ ਆਏਗਾ।
ਇਹ ਕੱਪੜਾ ਕੀ ਆ ਗਿਆ?
ਆ ਮਸਲੀਨ ਦੇ ਉੱਪਰ ਹੈਗਾ ਜੀ, ਬਹੁਤ ਪਿਆਰਾ ਲੋ, ਨਾਲ ਦੁਪੱਟਾ। ਇੱਕ ਆ ਵੀ ਬਹੁਤ ਪਿਆਰਾ ਹੈਗਾ, ਡਿਜ਼ਾਈਨਰ ਜਿਹਾ ਪੀਸ ਹੈਗਾ, ਮਾਡਲ ਪੀਸ, ਬੇਸ ਵੀ ਡਿਫਰੈਂਟ ਹੈਗਾ ਮੈਮ, ਠੀਕ ਹੈ ਜੀ। ਨਾਲ ਇਹਦੇ ਨਾਲ ਬਾਟਮ ਆਈ ਹੈ ਤਿੰਨ ਮੀਟਰ, ਨਾਲ ਦੁਪੱਟਾ ਆਏਗਾ ਇਹਦੇ ਨਾਲ ਕੋਟਾ ਡੋਰੀ ਦੇ ਉੱਪਰ। ਠੀਕ ਹੈ, ਬੇਸ ਬਹੁਤ ਪਿਆਰਾ।
ਨੈਕ ਦੇ ਉੱਪਰ ਹੈਂਡ ਵਰਕ।
ਨੌ ਸੌ ਤੇ ਪਚਾਨਵੇਂ ਦੀ ਰੇਂਜ ਚ ਆਏਗਾ ਮੈਮ ਮਤਲਬ।
ਮਾੜੀ ਆਵਾਜ਼ ਚੈੱਕ ਕਰ ਲੈ ਇੱਕ ਵਾਰ। ਕੱਢ ਲਾ
ਫਰਕ ਆਏਗਾ ਮੈਮ, ਠੀਕ ਹੈ। ਡਿਫਰੈਂਟ ਜਿਹਾ ਚੀਜ਼, ਨਾਲ ਦੁਪੱਟਾ ਬਹੁਤ ਪਿਆਰਾ ਹੈਗਾ, ਕੋਟਾ ਡੋਰੀ ਦਾ ਆਏਗਾ ਨਾਲ, ਸਾਰਾ ਡਿਜ਼ਾਈਨਿੰਗ ਕੀਤੀ ਮੈਮ ਆਹ ਦੇਖੋ, ਠੀਕ ਹੈ ਜੀ। ਇੱਕ ਆਹ ਕਾਂਥਾ ਦੇ ਉੱਪਰ ਆਏਗਾ ਬੇਸ, ਕਾਂਥਾ ਬਹੁਤ ਪਿਆਰਾ ਹੈਗਾ ਸਾਰਾ। ਆ ਖੁਦ ਦੇ ਤਿਆਰ ਕੀਤੇ ਹੁੰਦੇ ਸਾਰੇ, ਡਿਫਰੈਂਟ ਜਿਹੀਆਂ ਚੀਜ਼ਾਂ ਜੋ। ਨਾਲ ਦੁਪੱਟਾ ਪਿਓਰ ਦਾ,
ਸਹੀ ਆ ਨਾ?
ਦੇਖੋ ਜੀ, ਨਾਲ ਦੁਪੱਟਾ ਪਿਓਰ ਦਾ ਆਏਗਾ। ਆ ਵੀ ਚੀਜ਼ ਡਾਈ ਡਾਈ ਦੇ ਉੱਪਰ ਹੈਗਾ ਮੈਮ, ਅੱਠ ਸੌ ਤੇ ਪੰਜਾਹ ਰੁਪਏ ਦੀ ਰੇਂਜ ਚ ਆਏਗਾ, ਠੀਕ ਹੈ ਜੀ।
ਇੱਕ ਆਹ ਵੀ ਬਹੁਤ ਪਿਆਰਾ ਹੈਗਾ ਜੀ, ਦੇਖੋ ਡਿਫਰੈਂਟ ਜਿਹੀਆਂ ਚੀਜ਼ਾਂ ਜੋ ਮਰਜ਼ੀ ਲਓ।
ਸਾਢੇ ਅੱਠ ਸੌ।
ਰੇਟ ਯਾਦ ਰੇਟ ਯਾਦ ਰੱਖੀ।
ਇੱਕ ਆਹ ਵੀ ਚੀਜ਼ ਬਹੁਤ ਪਿਆਰੀ ਹੈ, ਠੀਕ ਹੈ ਜੀ। ਨਾਲ ਦੁਪੱਟਾ ਵੀ ਡਿਫਰੈਂਟ ਹੈਗਾ, ਕੋਟਾ ਡੋਰੀਆ। ਮਤਲਬ ਜੀ ਇੱਕ ਆ ਪਿਓਰ ਕੈਮਰਿਕ ਉੱਪਰ ਹੈਗਾ, ਬੇਸ A one ma'am. Different ਦੀ ਚੀਜ਼ ਅੱਠ ਸੌ ਤੇ ਪਚਾਨਵੇਂ ਦੀ ਰੇਂਜ ਚ ਹੈਗਾ ਜੋ, ਠੀਕ ਹੈ ਜੀ। ਨਾਲ ਬਾਜੂ ਚੈੱਕ ਕਰੋ ਮੈਮ, ਬਾਜੂ ਪਹੁੰਚੇ ਜੋ ਮਰਜ਼ੀ ਬਣਾ ਸਕਦੇ। ਦੁਪੱਟਾ ਦੁਪੱਟਾ ਵੀ A one ਹੈਗਾ ਸਾਰਾ। ਦੇਖੋ ਬਹੁਤ ਪਿਆਰੀ, ਵੇਖੋ ਇਹਦਾ ਵੀ ਵਰਕ ਬਹੁਤ ਪਿਆਰਾ। ਵੇਖੋ ਭਾਵੇਂ ਪਹੁੰਚਾ ਬਣਾ ਲਓ, ਭਾਵੇਂ ਬਾਜੂ ਬਣਾ ਲਓ, ਤੁਹਾਡੀ ਆਪਣੀ ਚੋਇਸ ਆ।
ਚੰਗਾ ਵੀ
ਡਿਫਰੈਂਟ ਜਿਹੀ ਚੀਜ਼ ਹੈ, ਕੰਟਰਾਸਟ ਵੀ ਅਲੱਗ ਜਿਹਾ ਹੈਗਾ ਗ੍ਰੇ ਨਾਲ। ਇੱਕ ਚੀਜ਼ ਆ ਬਹੁਤ ਡਿਫਰੈਂਟ ਹੈਗੀ ਜੋ। ਸੱਤ ਸੌ ਤੇ ਪਚਾਨਵੇਂ ਦੀ ਰੇਂਜ ਚ ਆਏਗਾ ਮੈਮ।
ਸੱਤ ਸੌ ਪਚਾਨਵੇਂ ਦੀ ਰੇਂਜ।
ਵੇਖੋ ਪੂਰਾ ਵਰਕ ਆਏਗਾ, ਨਾਲ ਬਾਹਾਂ ਵਿਦ ਪਹੁੰਚੇ ਵੀ ਬਣੇ ਹੋਏ, ਬਾਜੂ ਆ ਪਹੁੰਚਾ ਆਏਗਾ, ਨਾਲ ਦੁਪੱਟਾ ਵੀ ਬਹੁਤ ਡਿਫਰੈਂਟ ਜਿਹੀ ਚੀਜ਼ ਹੈਗੀ। ਚਲੋ ਇੱਕ ਆਹ ਬਹੁਤ ਪਿਆਰਾ ਹੈਗਾ ਕੋਰਬੀ ਡਿਜ਼ਾਈਨ, ਕੋਰਬੀ ਨੇ ਪਾਇਆ ਸੀ ਆ ਪੀਸ।
ਹੋਰ ਵੀ ਨਹੀਂ ਪਾਇਆ ਜੀ ਭਾਜੀ।
ਇੱਕ ਜੀ ਕੁੜਤੀ ਸਟਾਈਲ ਬਹੁਤ ਬਣਿਆ
ਕੌਰਬੀ ਵਾਲਾ ਸੂਟ ਆ ਗਿਆ।
ਹੋਰ ਵੀ ਵਾਲਾ ਸੂਟ ਭਾਈ।
ਡਿਫਰੈਂਟ ਜਿਹਾ, ਨਾਲ ਬਾਜੂ ਵੀ ਬਹੁਤ ਪਿਆਰੇ ਬਣੇ। ਰੇਟ ਆਏਗਾ ਸਾਢੇ ਅੱਠ ਸੌ ਰੇਂਜ, ਬਹੁਤ ਪਿਆਰੀ ਚੀਜ਼ ਜੋ।
ਹਾਂ
ਦੇਖੋ ਨਾਲ ਇਹਦੇ ਨਾਲ ਦੁਪੱਟਾ ਆਏਗਾ ਮੈਮ। ਦੇਖੋ ਜੀ
ਹਾਂ ਹਾਂ
ਇੱਕ ਆ ਚੋਰ ਕੱਟ ਵਰਕ ਬਹੁਤ ਪਿਆਰਾ, ਚੋਰਸ ਘੇਰਾ, ਡਿਫਰੈਂਟ ਚੀਜ਼ ਆ ਵੀ।
ਦੂਜੇ ਨੰਬਰ ਤੇ ਕਰ ਦੂਜੇ ਨੰਬਰ ਤੇ
ਇੱਕ ਹਜ਼ਾਰ ਤੇ ਨੱਬੇ ਦੀ ਰੇਂਜ ਚ ਆਏਗਾ।
ਦੂਜੇ ਨੰਬਰ ਤੇ ਕਰ।
ਦੇਖੋ ਨਾਲ ਘੇਰਾ ਬਹੁਤ ਪਿਆਰਾ ਬਣਿਆ, ਦੁਪੱਟਾ ਟੈਬੀ ਦਾ ਆਏਗਾ।
ਮੈਂ ਤਾਂ ਕਹਿੰਦਾ ਮੈਂ ਬੇਨਤੀ ਆ।
ਦੁਪੱਟੇ ਦੀ ਗ੍ਰੇਸ ਚੈੱਕ ਕਰੋ, ਢਾਈ ਮੀਟਰ ਪੂਰਾ ਦੁਪੱਟਾ ਆਏਗਾ।
ਹੈਲੋ।
ਹਾਂਜੀ, ਜਿਹੜੀ ਚੀਜ਼ ਹੈਗੀ ਹੈ ਉਹ।
ਹਾਂ
ਹਲੇ ਇੱਕ ਆਹ ਬਹੁਤ ਪਿਆਰਾ ਹੈਗਾ ਬੁਟੀਕ ਵਰਕ।
ਲਵ ਜੀ,
ਹੂੰ
ਲੋ ਵਨ ਸਾਈਡ ਥੋੜਾ ਵਰਕ ਸਿੰਪਲ ਆਏਗਾ, ਲਾਈਨ ਥੋੜਾ ਉਦਾਂ, ਨਾਲ ਇਹਦੇ ਬਾਹਾਂ ਵੀ ਬਣੀਆਂ, ਨਾਲ ਦੁਪੱਟਾ ਬਹੁਤ ਪਿਆਰਾ ਹੈਗਾ ਪਿਓਰ ਦਾ, ਡਿਫਰੈਂਟ ਜਿਹਾ ਦੁਪੱਟਾ, ਮਾਡਲ ਪੀਸ ਹੈਗਾ, ਸੇਮ ਮਾਡਲ ਨੇ ਪਾਇਆ ਜੋ।
ਹੂੰ ਬਸ ਤੂੰ ਨਾ ਕੋਈ ਕਰੀ ਜਾਈਂ ਬਸ ਰਹਿਣ ਦੇ, ਰਹਿ- ਰਹਿਣ ਦੇ, ਰਹਿਣ ਦੇ, ਮੈਂ ਵੀਡੀਓ ਬਣਾਉਣਾ ਮਾੜੀ ਜਿਹੀ।
ਦੇਖੋ ਸੇਮ ਮਾਡਲ ਪੀਸ
ਨਹੀਂ ਚਾਹੀਦਾ ਕਦੀ ਵੀ ਲੈ ਲੈਣਾ ਚਾਹੀਦਾ ਹੜ।
ਇਹ ਕਿੰਨੇ ਦਾ ਬਾਈ?
ਇਹ ਕੱਪੜਾ ਕਿਤੇ ਪਾਇਆ ਨਾ ਠੀਕ।
ਸਰ ਇੱਕ ਹਜ਼ਾਰ ਪਚਾਨਵੇਂ ਦੀ ਰੇਂਜ ਚ ਆਏਗਾ।
ਇੱਕ ਹਜ਼ਾਰ ਪਚਾਨਵੇਂ ਰੇਂਜ।
ਮਾਡਲ ਪੀਸ ਹੈਗਾ, ਸੇਮ ਮਾਡਲ ਨੇ ਜੋ ਪੀਸ ਪਾਇਆ ਉਹ ਹੀ ਆ।
ਠੀਕ ਆ, ਆਹ ਮਾਡਲ ਨੇ ਪਾਇਆ ਬਾਈ।
ਮਸਲੀਨ ਦੇ ਉੱਪਰ ਹੈਗਾ ਦੁਪੱਟਾ ਵੀ ਇਹਦੇ ਨਾਲ ਮਸਲੀਨ ਆਏਗਾ। ਰੇਟ ਆਏਗਾ ਇੱਕ ਹਜ਼ਾਰ ਪਚਾਨਵੇਂ ਰੁਪਏ ਦਾ।
ਇੱਕ ਹਜ਼ਾਰ ਪਚਾਨਵੇਂ।
ਦੇਖੋ ਡਿਫਰੈਂਟ ਜਿਹੀਆਂ ਚੀਜ਼ਾਂ ਹੈਗੀਆਂ, ਪਾਈਆਂ ਵੀ ਇਹ ਵਨ ਲੱਗੇਗਾ, ਬੇਸ ਵੀ ਡਿਫਰੈਂਟ ਹੈ। ਇੱਕ ਲੋ ਬੁਟੀਕ ਵਰਕ ਆ ਵੀ ਬਹੁਤ ਪਿਆਰਾ ਆ ਵੀ ਇੱਕ ਹਜ਼ਾਰ ਪਚਾਨਵੇਂ ਦੀ ਰੇਂਜ ਚ ਆਏਗਾ।
ਆ ਵੀ ਇੱਕ ਹਜ਼ਾਰ ਪਚਾਨਵੇਂ।
ਬਾਜਾਂ ਵੀ ਬਾਹਾਂ ਵੀ ਬਣੀਆਂ ਜਿਹੜੀਆਂ, ਦੇਖੋ ਮੈਂ ਬਾਜੂ ਦੀ ਬਹੁਤ ਗ੍ਰੇਸ, ਨਾਲ ਦੁਪੱਟਾ ਵੀ ਇਹਦੇ ਨਾਲ ਡਿਜ਼ਾਈਨਰ ਆਏਗਾ ਔਰਗਨ ਦਾ, ਇੱਕ ਹਜ਼ਾਰ ਪਚਾਨਵੇਂ ਦਾ ਆਏਗਾ ਵੀ। ਹਲੋ ਛੇ ਸੌ ਤੇ ਪਚਾਨਵੇਂ, ਨਾਲ ਇਹਦੇ ਨਾਲ ਬਾਟਮ ਆਏਗੀ, ਠੀਕ ਹੈ ਜੀ, ਨਾਲ ਦੁਪੱਟਾ।
ਮਸਲੀਨ ਕਾਟਨ ਹੈ। ਮਸਲੀਨ ਕਾਟਨ ਹੈ ਜੀ।
ਹਾਂਜੀ, ਮਸਲੀਨ ਜੀ, ਮਸਲੀਨ।
ਮਸਲੀਨ। ਹਾਂ,
ਛੇ ਸੌ ਤੇ ਪਚਾਨਵੇਂ ਆਏਗਾ। ਬਾਹਾਂ ਵੀ ਬਣੀਆਂ, ਬਾਜੂ ਵੀ ਬਣੇ, ਸਾਰਾ ਕੁਝ ਬਣਿਆ, ਪੂਰਾ ਫਰੰਟ ਤੇ ਵੀ ਵਰਕ ਆਏਗਾ।
ਲਾਈਨਿੰਗ ਲੱਗੂ ਹੈ ਨਾ?
ਲਾਈਨਿੰਗ ਲੱਗੂ।
ਜੇ ਲਾਈਨਿੰਗ ਨਾ ਲਾਓ ਤਾਂ ਫਿਰ ਤਾਂ ਮੈਂ ਲਾਈਨਿੰਗ।
ਸਾਰਾ ਨੈਟ ਦਾ ਕਟਿੰਗ ਕਰਕੇ ਉੱਪਰ ਲੱਗਾ ਜੀ। ਬੇਸ ਚੈੱਕ ਕਰੋ, ਬੇਸ ਨੂੰ ਹੱਥ ਲਾ ਕੇ ਵੇਖੋ, ਡਿਫਰੈਂਟ ਦੀ ਚੀਜ਼ ਪਾਈ ਵੀ ਸੋਹਣੀ ਲੱਗੇਗੀ। ਲਓ ਜੀ
ਇਹ ਵੀ ਉਹਨਾਂ ਦਾ ਹੀ ਆ।
ਸਰ, ਆਹ ਇਹਦਾ ਵੀਡੀਓ ਦੇ ਰੇਟ ਪੈ ਚੈੱਕ ਕਰ ਦਿੰਨੇ ਸਰ, ਠੀਕ ਹੈ ਜੀ। ਇੱਕ ਆਹ ਪੀਸ ਬਹੁਤ ਪਿਆਰਾ ਹੈਗਾ, ਡਿਫਰੈਂਟ ਦੀ ਚੀਜ਼ ਪਾਈ ਵੀ ਸੋਹਣੀ ਲੱਗੇਗੀ। ਨੌ ਸੌ ਤੇ ਪਚਾਨਵੇਂ ਦੀ ਰੇਂਜ ਆਏਗਾ। ਆ ਵੀ ਮਾਡਲ ਪੀਸ ਹੈਗਾ ਸਰ, ਚੈੱਕ ਕਰੋ।
ਕੋਈ ਫੋਟੋ ਹੀ ਲੈ ਕੇ ਜਾਣਾ, ਵੀਡੀਓ ਚ ਨਹੀਂ ਆਉਣ ਲੱਗਿਆ।
ਹਲੋ, ਨੌ ਸੌ ਤੇ ਪਚਾਨਵੇਂ ਦੀ ਰੇਂਜ ਆਏਗਾ।
ਨੌ ਸੌ ਪਚਾਨਵੇਂ।
ਦੇਖੋ ਜੀ, ਨਾਲ ਦੁਪੱਟਾ ਪਿਓਰ ਦਾ ਆਏਗਾ ਸਰ। ਇਹਦੇ ਨਾਲ ਦੁਪੱਟੇ ਦੀ ਬਹੁਤ ਗ੍ਰੇਸ ਹੈਗੀ, ਤਬਾਹੀ ਪੀਸ ਹੈਗਾ ਜੀ। ਲਓ ਜੀ, ਦੇਖੋ ਦੁਪੱਟੇ ਦੀ ਗ੍ਰੇਸ ਵੇਖੋ, ਪਿਓਰ ਦਾ ਪੀਸ, ਇਹਦੇ ਨਾਲ ਬਾਟਮ ਵਰਕ ਜੋ। ਅੱਠ ਸੌ ਤੇ ਪੰਜਾਹ ਰੁਪਏ ਦਾ ਹੈਗਾ ਜੀ, ਠੀਕ ਹੈ।
ਅੱਠ ਸੌ ਪੰਜਾਹ ਦਾ ਹੈ।
ਇਹਦਾ ਬੇਸ ਹੈਗਾ ਬਹੁਤ ਪਿਆਰਾ, ਦੇਖੋ ਮਾਡਲ ਪੀਸ ਜੋ ਵੀ ਇਹਦੀ ਮਾਡਲ ਚੈੱਕ ਕਰੋ।
ਬਾਟਮ ਵਾਈਟ ਆ, ਹਾਂ, ਬੇਸ ਬੜਾ ਸੋਹਣਾ। ਵਾਈਟ ਬਾਟਮ ਆਪਾਂ ਘੱਟ ਪਾਉਨੇ ਆ।
ਮਾਡਲ ਚੈੱਕ ਕਰਾ ਦਿੰਦੇ ਆ, ਮਾਡਲ ਨਹੀਂ ਪਾਇਆ ਹੋਇਆ ਮਾਡਲ।
ਲਓ ਜੀ, ਠੀਕ ਹੈ ਜੀ। ਇਹਦੀ ਬਾਜੂ ਵਿਦ ਪੌਂਚੇ ਵੀ ਬਣੇ ਜੋ, ਠੀਕ ਹੈ। ਆ ਲਓ ਜੀ, ਆ ਬਾਜੂ ਨਾਲ ਪੌਂਚੇ ਦੇਖੋ, ਨਾਲ ਦੁਪੱਟਾ ਪਿਓਰ
ਆਪਣੇ ਆਪ ਕਨੈਕਟ ਹੋ ਜੂ ਵੀਰੇ। ਕਰਨਾ।
ਬਾਜੂ
ਦਾ ਬਹੁਤ ਪਿਆਰਾ।
ਬੋਲ ਨਹੀਂ ਹੋਊਗਾ।
ਹਲੋ, ਦੁਪੱਟੇ ਦੀ ਬਹੁਤ ਗ੍ਰੇਸ।
ਇਹ ਉਹ ਚ ਆ ਗਿਆ ਜਿਹੜਾ ਪਹਿਲਾਂ ਦੇਖਿਆ ਸੀ, ਜਿਹੜਾ ਪਹਿਲਾਂ ਆਪਾਂ ਦੇਖਿਆ ਸੀ ਉਹੀ ਕੱਪੜਾ ਆ ਗਿਆ, ਹਰਾ ਜਿਹਾ ਦੇਖ ਲਿਓ।
ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਕੁਆਲਿਟੀ।
ਹਲੋ ਮੈਮ, ਉਹ 'ਚ ਰੰਗ ਆ ਗਏ ਜੋ, ਠੀਕ ਹੈ, ਚੈੱਕ ਕਰ ਲਓ।
ਛੇ ਸੌ ਪਚਾਨਵੇਂ। ਇਹ ਚੀਜ਼ ਵੀ ਲੇਟੈਸਟ, ਨਵਾਂ ਨਵਾਂ ਦਵਾਂਗੇ ਦੀਦੀ, ਤਾਜ਼ੇ ਪਕੌੜੇ ਦਵਾਂਗੇ, ਇਹਨੂੰ ਰਹਿਣ ਦਿਓ।
ਇੱਕ ਵਾਰ ਵੀਰੇ ਰੇਟ ਛੇ ਸੌ ਪਚਾਨਵੇਂ।
ਛੇ ਸੌ ਪਚਾਨਵੇਂ। ਤੇ ਆਹ ਬਾਜੂ ਦੀਦੀ, ਫਰੰਟ, ਬਾਟਮ ਤੇ ਦੁਪੱਟਾ ਦੇਖੋ ਕਿੱਡਾ ਨਾਈਸ ਬਣਿਆ ਜੀ। ਛੇ ਕਲਰ ਨਹੀਂ ਛਿੰਦਾ ਪੁੱਤ ਮਾਪਿਆਂ ਦਾ ਕੱਲਾ ਕੱਲਾ।
ਚੰਦਾ ਪੁੱਤ ਮਾਪੇ ਦਾ ਕੱਲਾ ਕੱਲਾ।
ਇਹਦੇ ਚ ਦੀਦੀ ਜਿੱਦਾਂ ਮਤਲਬ ਤੁਸੀਂ ਦੋ ਲੈ ਸਕਦੇ, ਚਾਰ ਲੈ ਸਕਦੇ, ਛੇ ਲੈ ਸਕਦੇ, ਆਉਣਾ ਇੱਕ ਹੀ ਆ। ਫੋਟੋ ਵਾਲਾ, ਸੈਲੀਬ੍ਰਿਟੀ ਮਾਡਲ ਵਾਲਾ। ਲਓ ਜੀ, ਇਹਦੀ ਬਾਟਮ ਹੀ ਲੈ ਰਿਹਾ, ਉਹ ਲੈ ਰਿਹਾ ਬਲੂ ਅੱਜ ਗਲੋਰੀ ਖੁੰਡ। ਮੈਂ ਤੈਨੂੰ ਬਾਹ ਠੀਕ ਆ, ਐਸੀ ਲਾ ਦੇ।
ਬੁਟੀਕ ਦੀ
ਪਿਆਰਾ ਸਰ ਮਾਡਲ ਦਿਖਾਓ ਜੀ।
ਇਹ ਤਾਂ ਬਾਰਾਂ ਸੌ ਪਚਾਨਵੇਂ ਹੈਗਾ ਜੇ, ਬਾਰਾਂ ਸੌ ਪਚਾਨਵੇਂ। ਮਿੱਠੇ ਮੁੱਲ ਦੇ ਮੇਵੇ, ਚੀਜ਼ ਸੋਹਣੀ।
ਬਾਰਾਂ ਸੌ
ਭਾਜੀ ਐ ਹੁਣ ਗੱਲ ਸੁਣੋ ਧਿਆਨ ਨਾਲ, ਉੱਤੋਂ ਨਹੀਂ ਲੰਘਣਾ।
ਬਾਰਾਂ ਸੌ ਪਚਾਨਵੇਂ।
ਇਹ ਸੱਚਾਈ ਬਣੇ, ਕਸਟਮਰ ਵੇਖਣ ਦੇ। ਸੂਟ ਇੱਕੋ ਰਹਿ ਗਿਆ ਵਾ ਤੇ ਸੂਟ ਬਹੁਤ ਹੀ ਪਿਆਰਾ ਬੁਟੀਕ ਦਾ ਬਣਿਆ
ਹਲਕੀ ਬਹੁਤ ਪਿਓਰ।
ਤੇ ਰੰਗ ਰੱਬ ਦੇ ਤੇ ਪਾਏ ਫੱਬ ਦੇ। ਲਓ ਜੀ,
ਰੰਗ ਰੱਬ ਦੇ।
ਤੇ ਪਾਏ ਫੱਬ ਦੇ ਤੇ ਪੱਪੂ ਸ਼ਾਹ ਕੋ ਲੱਭਦੇ। ਕਿੱਥੋਂ ਲੱਭਦੇ? ਪੱਪੂ ਸ਼ਾਹ ਕੋ ਲੱਭਦੇ।
ਕਿੰਨੇ ਦਾ ਵੀਰੇ?
ਚਾਰ ਸੌ ਪਚਾਨਵੇਂ। ਤੇ ਸੂਟ ਕੋਈ ਇੰਨੀ ਰੇਂਜ ਦਾ ਦੇ ਜੇ, ਚੈਲੰਜ ਆ ਸਾਡਾ, ਫਿਰ ਗੱਲ ਕਰਿਓ।
ਲੈ ਭਾਈ, ਭਾਈ ਨੇ ਚੈਲੰਜ ਵੀ ਕਰਤਾ ਮੈਂ ਤੇ ਹੋਰ ਦੱਸ ਕੀ ਭਾਲਦੀ ਹੈ?
ਆ ਲਓ ਸੂਟ ਇੱਕ ਡਿਜ਼ਾਈਨਰ ਮੈਡਮ, ਇਹਦੀ ਬਾਟਮ ਚੈੱਕ ਕਰੋ, ਪ੍ਰਿੰਟ ਕੰਮ ਚੈੱਕ ਕਰੋ, ਸਿੰਪਲ ਤੇ ਸੋਬਰ। ਆ ਲਓ, ਹਾਂ ਬੰਦ ਮੁੱਠੀ 'ਚ ਕੋਈ ਨਹੀਂ ਪਤਾ ਲੱਗਣਾ ਕੀ ਆ।
ਸ਼ੀਸ਼ਿਆਂ ਵਾਲਾ ਆ ਗਿਆ।
ਲਓ ਜੀ, ਲਓ ਜੀ,
ਦੇਖੋ ਦੁਪੱਟਾ ਵੀ ਮੋਰ।
ਹੁਣ ਇਹਦਾ ਰੇਟ ਦੱਸਾਂ, ਚਾਰ ਸੌ ਪਚਾਨਵੇਂ।
ਲੈ, ਚਾਰ ਸੌ ਪਚਾਨਵੇਂ।
ਹੈਰਾਨ ਕਰਦੇ ਪ੍ਰਾਈਸ।
ਹੈਰਾਨ ਕਰਤੇ ਭਾਈ ਯਾਰ।
ਇੱਕ ਵਾਰ ਫੇਰ
ਮੈਡਮ ਚਾਰ ਸੌ ਪਚਾਨਵੇਂ ਮਿਲਨੇ ਕਿੱਥੋਂ? ਪੱਪੂ ਸ਼ਾਹ ਕੋਲੋਂ।
ਲੈ ਭਾਈ, ਚਾਰ ਸੌ ਪਚਾਨਵੇਂ ਚੱਕੋ।
ਚਾਰ ਸੌ ਪਚਾਨਵੇਂ ਪੱਪੂ ਸ਼ਾਹ ਦੀ ਦੁਕਾਨ ਤੋਂ ਮਿਲਨੇ ਆ।
ਲੈ ਭਾਈ, ਹੋਰ ਭਾਈ ਹੁਣ।
ਵੱਡੀਆਂ ਆਫਰਾਂ ਤੇ ਵੱਡੇ ਫਾਇਦੇ। ਚਾਰ ਸੌ ਪਚਾਨਵੇਂ।
ਰੱਖੜੀ ਦੀ ਸੇਲ।
ਲਓ ਜੀ, ਭੈਣਾਂ ਨੂੰ ਖੁਸ਼ ਕਰ ਦੇਣਾ ਐਤਕੀ। ਲਓ ਜੀ ਸਲਵਾਰ, ਲਓ ਜੀ ਦੁਪੱਟਾ, ਮੱਲ ਕਾਟਨ ਦਾ ਦੁਪੱਟਾ ਜੀ, ਚਾਰ ਸੌ ਪਚਾਨਵੇਂ ਰੁਪਈਆਂ ਚ।
ਚਾਰ ਸੌ ਪਚਾਨਵੇਂ।
ਲਓ ਜੀ, ਲਓ ਜੀ ਛੇ ਸੌ ਪਚਾਨਵੇਂ।
ਛੇ ਸੌ ਪਚਾਨਵੇਂ ਜੀ।
ਲਓ ਜੀ, ਮਾਰਕੀਟ ਦਾ ਰੇਟ ਹੈਗਾ ਜੀ ਗਿਆਰਾਂ ਸੌ ਪਚਾਨਵੇਂ, ਸਾਡਾ ਰੇਟ ਹੈਗਾ ਛੇ ਸੌ ਤੇ ਪਚਾਨਵੇਂ।
ਬਾਹਾਂ ਵਿੱਚ ਪਹੁੰਚੇ।
ਲਓ ਜੀ, ਬਾਹਾਂ ਬਣੀਆਂ ਤੇ ਪਹੁੰਚੇ ਬਣੇ ਜੇ ਨਾਲ, ਤੇ ਦੁਪੱਟਾ ਚੈੱਕ ਕਰਿਓ, ਛੇ ਸੌ ਤੇ ਪਚਾਨਵੇਂ ਰੁਪਈਆਂ ਚ ਆਉਣਾ ਇੱਕ ਫੋਟੋ ਵਾਲੇ। ਹਾਂ, ਇੱਕੋ ਰੰਗ ਦਾ ਦੱਸਿਆ ਹੋਣਾ, ਇੱਕ ਕੀ ਹੈ? ਇੱਕ ਹੀ ਦੋ ਤੇ ਕਰ ਲੈ ਭੈਣੇ।
ਨਹੀਂ,
ਲਓ ਭੈਣ ਵੱਡੀਏ ਸੂਟ, ਮੈਂ ਨਾ ਵੀ ਸੂਟ ਦਾ ਰੇਟ ਅਜੇ ਦੱਸਣਾ ਹੀ ਆ ਤੇ ਫੋਨ ਤਿੰਨਾਂ ਦੇ ਹੱਥੋਂ ਛੁੱਟ ਜਾਣੇ। ਆ ਲਓ ਇਧਰ ਦੇਖੋ, ਬਾਜੂ ਬਣੇ, ਗਲਾ ਬਣਿਆ, ਘੇਰਾ ਬਣਿਆ ਜੇ। ਬਾਟਮ ਚੈੱਕ ਕਰਿਓ, ਬਾਟਮ ਬਹੁਤ ਸੋਹਣਾ ਜੇ। ਲਓ ਜੀ ਭਾਜੀ, ਗੋਰੇ ਭਾਜੀ ਮਾੜਾ ਧਿਆਨ ਦਿਓ ਇੱਕ ਛੋਟਾ ਜਿਹਾ, ਇਹਦਾ ਰੇਟ ਬੋਲਿਓ, ਰੇਟ ਬੋਲਿਓ ਇਹਦਾ ਜਲਦੀ। ਲਓ ਜੀ ਭਾਜੀ, ਮਾਰਕੀਟ ਦੇ ਵਿੱਚ ਹੈਗਾ ਸੋਲਾਂ ਸੌ ਨੱਬੇ, ਸਾਡਾ ਰੇਟ ਹੈਗਾ ਬਾਰਾਂ ਪਚਾਨਵੇਂ। ਮਿਲਣਾ ਕਿੱਥੋਂ ਆ? ਪੱਪੂ ਸ਼ਾਹ ਤੋਂ। ਲਓ ਜੀ।